ਚਾਹੀਦਾ ਤਾਂ ਇਹ ਸੀ ਕਿ ਸਰਕਾਰ ਪੂਰਾ ਸਾਲ ਦਾ ਕੰਮ ਦੇਵੇ, ਉਸ ਤਰ੍ਹਾਂ ਦੇ ਬਜਟ ਬਣਾਵੇ ਜਿਹਦੇ ਵਿੱਚੋਂ ਕੁਛ ਆਮਦਨ ਹੋਵੇ, ਮਜ਼ਦੂਰਾਂ ਨੂੰ ਉਸ ਤਰ੍ਹਾਂ ਦੇ ਕੰਮ ਦੇਵੇ ਜਿਹਦੇ ਵਿੱਚ ਕੋਈ ਮਤਲਬ ਸਾਲ ਛੇ ਮਹੀਨੇ ਬਾਅਦ ਕੋਈ ਉਹਦੀ ਵੱਡੀ ਆਮਦਨ ਹੋਵੇ, ਜਿਵੇਂ ਫਲਦਾਰ ਬੂਟੇ ਲਵਾਏ ਜਾ ਸਕਦੇ ਆ, ਹੋਰ ਇਸ ਤਰ੍ਹਾਂ ਦੇ ਬਥੇਰੇ ਕੰਮ ਹੈਗੇ ਆ। ਤਾਂ ਜਾਣੀ ਸਰਕਾਰ, ਇਸ ਸਰਕਾਰ ਦਾ ਵੀ ਦੂਜੀਆਂ ਸਰਕਾਰਾਂ ਵਾਂਗੂ ਸਿਰਫ ਤੇ ਸਿਰਫ ਇਹ ਆ ਵੀ ਨਰੇਗਾ ਨੂੰ ਇੱਕ ਤਰ੍ਹਾਂ ਨਾਲ ਉਹਦੇ ਸਾਹ ਘੁੱਟਣ ਵਾਲਾ ਕੰਮ ਹੀ ਆ, ਉਸ ਤਰ੍ਹਾਂ ਦੇ ਕੰਮ ਦੇਣੇ ਆ ਜਿਹਦੇ ਨਾਲ ਕੋਈ ਆਊਟਪੁੱਟ ਨਾ ਹੋਵੇ। ਤਾਂ ਇਹਦੇ ਵਾਸਤੇ ਜਾਣੀ ਪੰਜਾਬ ਸਰਕਾਰ ਨੇ ਜਿੱਥੇ ਪੂਰਾ ਸਾਲ ਕੰਮ ਦੇਣ ਦਾ ਸਾਡੀ ਜੋ ਮੰਗ ਹੈਗੀ ਆ, ਤਾਂ ਸਰਕਾਰ ਨੇ ਜਿਹੜਾ ਚੱਲਦਾ ਕੰਮ ਸੀ ਉਹ ਵੀ ਬੰਦ ਕਰ ਦਿੱਤਾ ਹੈਗਾ। ਸਿਰਫ ਤੇ ਸਿਰਫ ਮਜ਼ਦੂਰਾਂ ਵਾਸਤੇ, ਜਿਵੇਂ ਨਾ ਰਾਸ਼ਨ ਕਾਰਡਾਂ ਦੇ ਵਿੱਚ ਜਾਂ ਹੋਰ ਮੰਗਾਂ ਵਾਸਤੇ ਇੱਕ ਤਰ੍ਹਾਂ ਨਾਲ ਥੋੜ੍ਹਿਆਂ ਨੂੰ ਦੇ ਕੇ ਤੇ ਬਹੁਤਿਆਂ ਵਾਸਤੇ ਕੁੱਤੇ ਝਾਕ ਪੈਦਾ ਕੀਤੀ ਜਾਂਦੀ ਹੈ। ਜਾਣੀ ਨਰੇਗਾ ਵਾਲੇ ਮਾਮਲੇ 'ਚ ਵੀ ਇਹੀ ਹਾਲਤ ਬਣੀ ਹੋਈ ਆ ਕਿ ਕਿਸੇ ਪਿੰਡ ਦੇ ਵਿੱਚ ਕੋਈ ਪੰਜ ਜਾਣੇ ਲੱਗੇ ਆ, ਕੋਈ ਫੋਰੈਸਟ ਵਿਭਾਗ ਦੇ ਵਿੱਚ ਕੰਮ ਚੱਲਦੇ ਆ ਥੋੜ੍ਹੇ ਥੋੜ੍ਹੇ ਉਹਨਾਂ ਦਾ ਹੈਗਾ ਵੀ ਕਿਤੇ ਦਸ ਜਾਣੇ ਲੱਗੇ ਆ, ਜੇ ਕੋਈ ਬਾਹਲਾ ਵੱਡਾ ਪਿੰਡ ਆ ਉੱਥੇ ਵੀਹ ਜਾਣੇ ਵੀ ਲੱਗੇ ਹੋਣਗੇ। ਜਾਣੀ ਇਸ ਕਿਸਮ ਦਾ ਕੰਮ ਚੱਲ ਰਿਹਾ ਤੇ ਜਿਹੜੇ ਮਜ਼ਦੂਰ ਘਰਾਂ 'ਚ ਬੈਠੇ ਆ ਉਹਨਾਂ ਦੇ ਅੰਦਰ ਇੱਕ ਔਖ ਪਨਪ ਰਹੀ ਹੈ।